ਸਾਡੀ ਕਿਹੜਾ ਮੰਗ ਛੁੱਟ ਜਾਊ, ਅਸੀਂ ਵੈਲੀਆਂ ਨੇ ਵੈਲ ਕਮਾਉਣੇ।
ਜੇ ਉਸ ਸਮੇਂ ਟ੍ਰੇਨ ਨਾ ਛੁੱਟਦੀ ਤਾਂ ਇਹ ਫਨਕਾਰ punjab ਨੂੰ ਕਦੇ ਨਾ ਮਿਲਦਾ। ਜੀ ਮੈਂ ਗੱਲ ਕਰ ਰਿਹਾ ਮੁਹੰਮਦ ਸਦੀਕ ਜੀ ਦੀ ਤੇ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਦੇ ਬਾਰੇ ਗੱਲ ਕਰਾਂਗੇ ਕਿ ਕਿਵੇਂ ਮੁਹੰਮਦ ਸਦੀਕ ਨੇ ਗਾਇਕੀ ਦੇ ਖੇਤਰ ਵਿੱਚ ਪੈਰ ਰੱਖਿਆ, ਕਿਉਂ ਬੀਬੀ ਰਣਜੀਤ ਕੌਰ ਨੇ ਮੁਹੰਮਦ ਸਦੀਕ ਦੇ ਨਾਲ 30-35 ਸਾਲ ਬਾਅਦ ਜੋੜੀ ਤੋੜ ਕੇ ਉਹਨਾਂ ਨੂੰ ਸੁਖਜੀਤ ਕੌਰ ਦੇ ਨਾਲ ਜੋੜੀ ਬਣਾਉਣ ਨੂੰ ਕਿਹਾ।
ਮਾਰਦੇ ਜੱਟਾਂ ਲਲਕਾਰੇ ਵੇ, ਔਖੀ ਹੋ ਜੂ ਕੈਦ ਕੱਟਣੀ।
ਮਿੱਤਰਾਂ ਦਾ ਡਾਂਗ ਉੱਤੇ ਡੇਰਾ, ਸਾਡੇ ਕਿਹੜਾ ਚੂੜੇ।
ਤੇ ਅਸੀਂ ਕਿਹੜੀ ਟ੍ਰੇਨ ਦੀ ਗੱਲ ਕਰ ਰਹੇ ਹਾਂ। ਮੁਹੰਮਦ ਸਦੀਕ ਬਾਰੇ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਜੇ ਤੁਸੀਂ ਚੈਨਲ ਤੇ ਨਵੇਂ ਹੋ ਜਾਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਨੀਚੇ ਦਿੱਤੇ ਰੈੱਡ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਬੈਲ ਆਈਕਨ ਤੇ ਪ੍ਰੈਸ ਕਰ ਲਵੋ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਅਸੀਂ ਪੰਜਾਬੀ ਖੇਤਰ ਦੇ ਨਾਲ ਜੁੜੇ ਹਰ ਸਿਤਾਰੇ ਬਾਰੇ ਜਾਣਕਾਰੀ ਤੇ ਉਹਨਾਂ ਦੀ ਬਾਇਓਗ੍ਰਾਫੀਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਤੁਸੀਂ ਉੱਪਰ ਦਿੱਤੇ ਆਈ ਬਟਨ ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਮੁਹੰਮਦ ਸਦੀਕ ਦਾ ਜਨਮ 1942 ਨੂੰ ਪਿੰਡ ਰਾਮਪੁਰ ਕਟਾਣੀ, ਜ਼ਿਲ੍ਹਾ ਲੁਧਿਆਣਾ, ਪਿਤਾ ਮੱਗਰ ਤੇ ਮਾਤਾ ਪ੍ਰਸੰਨੀ ਦੇਵੀ ਦੇ ਘਰ ਮੁਸਲਿਮ ਪਰਿਵਾਰ ਦੇ ਵਿੱਚ ਹੋਇਆ, ਜੋ ਕਿ ਡੂਮ ਜਾਤੀ ਤੇ ਭਾਈ ਮਰਦਾਨੇ ਦੀ ਬਰਾਦਰੀ ਨਾਲ ਸੰਬੰਧ ਰੱਖਦਾ ਏ। ਮੁਹੰਮਦ ਸਦੀਕ ਪਰਿਵਾਰ ਦੇ ਵਿੱਚ 6 ਭੈਣ ਭਰਾ ਏ ਤੇ ਸਦੀਕ ਜੀ ਸਭ ਤੋਂ ਵੱਡੇ ਨੇ। ਮੁਹੰਮਦ ਸਦੀਕ ਜੀ ਦੀ ਪਰਸਨਲ ਲਾਈਫ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿਆਹ ਤੋਂ ਬਾਅਦ ਘਰ ਦੇ ਵਿੱਚ 6 ਬੇਟੀਆਂ ਨੇ ਜਨਮ ਲਿਆ ਤੇ ਸਾਰੀਆਂ ਬੇਟੀਆਂ ਦਾ ਵਿਆਹ ਹੋ ਚੁੱਕਾ ਏ। ਹੁਣ ਜਾਣਦੇ ਹਾਂ ਕਿ ਕਿਵੇਂ ਮੁਹੰਮਦ ਸਦੀਕ ਨੂੰ ਗਾਇਕੀ ਦਾ ਸ਼ੌਂਕ ਪਿਆ। ਪਰਿਵਾਰ ਦੇ ਵਿੱਚ ਸੰਗੀਤਿਕ ਮਾਹੌਲ ਸੀ, ਕਿਉਂਕਿ ਸਦੀਕ ਜੀ ਦੇ ਦਾਦਾ ਜੀ ਤੇ ਪਿਤਾ ਜੀ ਕੀਰਤਨ ਕਰਦੇ ਸੀ ਤੇ ਉਹਨਾਂ ਦੇ ਚਾਚਾ ਜੀ ਇੱਕ ਫੋਕ ਸਿੰਗਰ ਸੀ ਤੇ ਮੁਹੰਮਦ ਸਦੀਕ ਨੂੰ ਵੀ ਬਚਪਨ ਤੋਂ ਹੀ ਗਾਉਣ ਦਾ ਬਹੁਤ ਸ਼ੌਂਕ ਰਿਹਾ। ਭਾਰਤ ਦੀ ਵੰਡ ਸਮੇਂ ਮੁਹੰਮਦ ਸਦੀਕ ਦਾ ਸਾਰਾ ਪਰਿਵਾਰ ਪਾਕਿਸਤਾਨ ਜਾਣ ਦੇ ਲਈ ਮਲੇਰਕੋਟਲਾ ਪਹੁੰਚਿਆ, ਜਿੱਥੇ ਤੋਂ ਪਾਕਿਸਤਾਨ ਨੂੰ ਟ੍ਰੇਨ ਜਾਂਦੀ ਸੀ। ਉੱਥੇ ਪਹੁੰਚ ਕੇ ਉਹਨਾਂ ਦੇ ਪਰਿਵਾਰ ਨੂੰ ਪਤਾ ਲੱਗਾ ਕਿ ਆਖਰੀ ਟ੍ਰੇਨ ਨਿਕਲ ਚੁੱਕੀ ਹੈ। ਫਿਰ ਸਾਰਾ ਪਰਿਵਾਰ ਮੁਹੰਮਦ ਸਦੀਕ ਦੇ ਨਾਨਕੇ, ਜੋ ਕਿ ਪਿੰਡ ਕੂਪ ਕਲਾਂ ਮਲੇਰਕੋਟਲਾ ਦੇ ਵਿੱਚ ਸੀ, ਉੱਥੇ ਜਾ ਕੇ ਰਹਿਣ ਲੱਗਾ। ਇੱਥੇ ਰਹਿ ਕੇ ਹੀ ਸਦੀਕ ਜੀ ਨੇ ਆਪਣੀ ਪੜ੍ਹਾਈ ਸ਼ੁਰੂ ਕੀਤੀ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਸਦੀਕ ਜੀ ਨੂੰ ਸੰਗੀਤ ਪਰਿਵਾਰ ਦੇ ਵਿੱਚੋਂ ਹੀ ਮਿਲਿਆ ਤੇ ਉਹਨਾਂ ਨੂੰ ਸੰਗੀਤ ਨਾਲ ਬਹੁਤ ਲਗਾਅ ਵੀ ਸੀ। ਸੋ ਜਦੋਂ ਉਹ ਸਕੂਲ ਦੇ ਵਿੱਚ ਪੜ੍ਹਦੇ ਸੀ, ਉਸ ਸਮੇਂ ਵੀ ਉਹਨਾਂ ਦੇ ਜੋ ਟੀਚਰ ਸੀ ਉਹ ਅਕਸਰ ਉਹਨਾਂ ਦੇ ਕੋਲੋਂ ਕੁਝ ਨਾ ਕੁਝ ਸੁਣਦੇ ਰਹਿੰਦੇ ਤੇ ਹਰ ਵਾਰ ਕੋਈ ਨਵਾਂ ਗਾਣਾ ਤਿਆਰ ਕਰਕੇ ਸੁਣਾਉਣ ਨੂੰ ਕਹਿੰਦੇ। ਪਿਤਾ ਨੇ ਸਦੀਕ ਦੇ ਗਾਉਣ ਨੂੰ ਲਗਾਅ ਨੂੰ ਦੇਖਦੇ ਹੋਏ ਉਹਨਾਂ ਨੂੰ ਪਟਿਆਲਾ ਘਰਾਣੇ ਦੇ ਉਸਤਾਦ ਬਾਕਰ ਹੁਸੈਨ ਜੀ ਕੋਲ ਸਿੱਖਣ ਲਾ ਦਿੱਤਾ। ਸਵੇਰੇ 3-4 ਵਜੇ ਉੱਠ ਕੇ ਸਦੀਕ ਆਪਣੇ ਉਸਤਾਦ ਕੋਲੋਂ ਸਿੱਖਣ ਜਾਂਦੇ। ਸਦੀਕ ਜੀ ਨੇ ਉਹਨਾਂ ਤੋਂ ਗਾਉਣ ਦੀਆਂ ਬਾਰੀਕੀਆਂ ਸਿੱਖੀਆਂ। ਪਰਿਵਾਰ ਵੱਡਾ ਸੀ ਤੇ ਗਰੀਬ ਵੀ ਸੀ।
ਸੋ ਸੰਗੀਤ ਦੀ ਵਿੱਦਿਆ ਲੈਣ ਤੋਂ ਬਾਅਦ ਸਦੀਕ ਜੀ ਨੇ ਇੱਕ ਥੀਏਟਰ ਕੰਪਨੀ ਕੋਲ 15 ਰੁਪਏ ਮਹੀਨੇ ਤੇ ਨੌਕਰੀ ਕਰਨੀ ਸ਼ੁਰੂ ਕੀਤੀ। ਇਸ ਦੇ ਨਾਲ ਨਾਲ ਆਪਣੀ ਗਾਇਕੀ ਵੀ ਜਾਰੀ ਰੱਖੀ। ਇਸ ਸਭ ਦੇ ਚੱਲਦੇ punjab ਸੰਪਰਕ ਵਿਭਾਗ ਨੇ ਜਦੋਂ ਸਦੀਕ ਜੀ ਦੀ ਗਾਇਕੀ ਸੁਣੀ ਤਾਂ ਉਹਨਾਂ ਦੀ ਟੀਮ ਇੰਨੀ ਪ੍ਰਭਾਵਿਤ ਹੋਈ ਕਿ ਸਦੀਕ ਜੀ ਨੂੰ ਆਰਟਿਸਟ ਦੇ ਤੌਰ ਤੇ ਸਰਕਾਰੀ ਨੌਕਰੀ ਮਿਲ ਗਈ ਤੇ 1960 ਦੇ ਵਿੱਚ ਸਦੀਕ ਜੀ ਨੇ ਨੌਕਰੀ ਕਰਨੀ ਸ਼ੁਰੂ ਕੀਤੀ। ਨੌਕਰੀ ਕਰਦੇ ਕਰਦੇ ਸਦੀਕ ਜੀ ਨੂੰ ਜਸਵੰਤ ਭੰਵਰਾ ਨੇ ਆਪਣੀ ਟੀਮ ਦੇ ਵਿੱਚ ਰੱਖ ਲਿਆ ਤੇ ਮੁਹੰਮਦ ਸਦੀਕ ਨੇ ਸਰਕਾਰੀ ਨੌਕਰੀ ਛੱਡ ਦਿੱਤੀ ਤੇ ਉਹਨਾਂ ਦੀ ਟੀਮ ਦੇ ਵਿੱਚ ਗਾਉਣਾ ਸ਼ੁਰੂ ਕੀਤਾ ਤੇ 1962 ਦੇ ਵਿੱਚ ਉਹਨਾਂ ਦਾ ਪਹਿਲਾ ਰਿਕਾਰਡ ਆਇਆ। ਇਸ ਤੋਂ ਬਾਅਦ ਸਦੀਕ ਨੇ ਰਜਿੰਦਰ ਰਾਜਨ ਦੇ ਨਾਲ ਜੋੜੀ ਬਣਾ ਕੇ ਗਾਉਣਾ ਸ਼ੁਰੂ ਕੀਤਾ ਤੇ ਉਹਨਾਂ ਦੇ ਨਾਲ ਗਾਏ ਲੰਬੀ ਸੀਟੀ ਮਾਰ ਮਿੱਤਰਾ, ਛੜਿਆਂ ਦੇ ਘਰ ਭੇਡ ਲਵੇਰੀ, ਵੰਡ ਵੜੇਵੇਂ ਚਾਰੇ, ਪਿਓ ਵਰਗਿਆ ਜੇਠਾ, ਮਸ਼ਕਰੀਆਂ ਨਾ ਕਰ ਵੇ ਗੀਤ ਬਹੁਤ ਹੀ ਹਿੱਟ ਹੋਏ। ਸੁਰਿੰਦਰ ਕੌਰ ਦੇ ਨਾਲ ਗਾਇਆ ਗੀਤ ਲੌਂਗ ਗਵਾਚਾ ਵੀ ਬਹੁਤ ਹੀ ਹਿੱਟ ਰਿਹਾ।
ਨਿਗਾਹ ਮਾਰਦਾ ਏ, ਓ ਮੇਰਾ ਲੌਂਗ ਗਵਾਚਾ।
ਧਰਤੀ ਤੇ ਪੱਬ ਨਾ ਤੂੰ ਲਾਏ ਉੱਡ ਜਾਏ।
ਜੋ ਕਿ ਸਾਲ 1964-65 ਦੇ ਕਰੀਬ ਆਇਆ ਸੀ ਤੇ ਬਾਅਦ ਵਿੱਚ ਪਾਕਿਸਤਾਨੀ ਤੇ ਭਾਰਤੀ ਸਿੰਗਰਾਂ ਨੇ ਵੀ ਗਾਇਆ। ਰਜਿੰਦਰ ਰਾਜਨ ਨਾਲੋਂ ਜੋੜੀ ਟੁੱਟਣ ਤੋਂ ਬਾਅਦ ਸਦੀਕ ਜੀ ਨੇ ਇੱਕ ਦੁਕਾਨ ਖੋਲ੍ਹ ਲਈ, ਜਿੱਥੇ ਉਹਨਾਂ ਨੇ ਪਿੰਡਾਂ ਦੀ ਮੋਟਰਾਂ ਦੇ ਲਈ ਡੀਜ਼ਲ ਵੇਚਣਾ ਸ਼ੁਰੂ ਕੀਤਾ। ਜਦੋਂ ਰਣਜੀਤ ਕੌਰ ਦੇ ਪਿਤਾ ਨੂੰ ਪਤਾ ਲੱਗਾ ਕਿ ਸਦੀਕ ਨੇ ਰਜਿੰਦਰ ਰਾਜਨ ਦੇ ਨਾਲ ਗਾਉਣਾ ਬੰਦ ਕਰ ਦਿੱਤਾ ਹੈ ਤੇ ਜੋੜੀ ਟੁੱਟ ਗਈ ਹੈ, ਤਾਂ ਉਹ ਸਦੀਕ ਜੀ ਨੂੰ ਮਿਲੇ ਤੇ ਆਪਣੀ ਬੇਟੀ ਦੇ ਨਾਲ ਗਾਉਣ ਲਈ ਕਿਹਾ। ਇਸ ਤੋਂ ਬਾਅਦ ਇਹਨਾਂ ਦਾ ਸਾਲ 1967 ਦੇ ਵਿੱਚ ਇੱਕ ਰਿਕਾਰਡ ਆਇਆ, ਜਿਸ ਦੇ ਬੋਲ ਸੀ ਕਿ ਜੇ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਰਾਉਣੀਆਂ, ਮੈਨੂੰ ਮੁੰਦਰੀ 'ਚ ਨੱਗ ਜੜਵਾ ਦੇ ਹਾਣੀਆਂ, ਮੈਨੂੰ ਚਾਂਦੀ ਦੀਆਂ ਝਾਂਜਰਾਂ ਕਢਾ ਦੇ ਹਾਣੀਆਂ। ਔਰ ਇਹ ਗਾਣਾ ਇਸ ਜੋੜੀ ਦਾ ਇੰਨਾ ਮਕਬੂਲ ਹੋਇਆ ਕਿ ਮੁੜ ਕੇ ਇਹਨਾਂ ਨੇ ਕਦੇ ਪਿੱਛੇ ਨਹੀਂ ਦੇਖਿਆ। ਪ੍ਰਸਿੱਧ ਗੀਤਕਾਰ ਬਾਬੂ ਸਿੰਘ ਮਾਨ, ਮੁਹੰਮਦ ਸਦੀਕ ਤੇ ਬੀਬਾ ਰਣਜੀਤ ਕੌਰ ਨੇ ਇੱਕ ਤੋਂ ਬਾਅਦ ਇੱਕ ਵੱਡਾ ਹਿੱਟ ਗੀਤ ਦਿੱਤਾ ਤੇ ਇਹਨਾਂ ਦੇ ਗਾਏ ਗਾਣਿਆਂ ਨੇ ਕਈ ਰਿਕਾਰਡ ਬਣਾਏ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹਨਾਂ ਦੀ ਜੋੜੀ ਕਿਵੇਂ ਟੁੱਟੀ। 34 ਸਾਲ ਇਕੱਠੇ ਗਾਉਣ ਤੇ ਸੁਪਰ ਹਿੱਟ ਗੀਤ ਦੇਣ ਤੋਂ ਬਾਅਦ ਇੱਕ ਸਮਾਂ ਇਹੋ ਜਿਹਾ ਵੀ ਆਇਆ ਜਦੋਂ ਇਹ ਜੋੜੀ ਟੁੱਟ ਗਈ। ਜੋੜੀ ਟੁੱਟਣ ਦਾ ਮੁੱਖ ਕਾਰਨ ਬੀਬਾ ਰਣਜੀਤ ਕੌਰ ਦਾ ਗਲਾ ਖਰਾਬ ਹੋਣਾ ਸੀ। ਇਸ ਤੋਂ ਬਾਅਦ ਰਣਜੀਤ ਕੌਰ ਨੇ ਆਪਣੀ ਥਾਂ ਰੇਡੀਓ ਆਰਟਿਸਟ ਸੁਖਜੀਤ ਕੌਰ ਨੂੰ ਦਿੱਤੀ ਤੇ ਸੁਖਜੀਤ ਕੌਰ ਮੁਹੰਮਦ ਸਦੀਕ ਦੇ ਨਾਲ ਗਾਉਣ ਲੱਗੀ। ਦੋਸਤੋ, ਮੁਹੰਮਦ ਸਦੀਕ ਇੱਕ ਚੰਗੇ ਗਾਇਕ ਹੋਣ ਦੇ ਨਾਲ ਨਾਲ ਇੱਕ ਵਧੀਆ ਸਟੇਜ ਆਰਟਿਸਟ ਵੀ ਨੇ ਤੇ ਉਹ ਤੁਸੀਂ ਉਹਨਾਂ ਦੇ ਸਟੇਜ ਸ਼ੋਅ ਤੇ ਵੀ ਦੇਖਿਆ ਹੋਣਾ ਹੈ ਕਿ ਕਿਸ ਤਰ੍ਹਾਂ ਗਾਉਂਦੇ ਹੋਏ ਐਕਟਿੰਗ ਕਰਦੇ ਨੇ ਤੇ ਸਮਾਂ ਬੰਨ੍ਹ ਦਿੰਦੇ ਨੇ। ਗੀਤ ਗਾਉਣ ਦੇ ਨਾਲ ਨਾਲ ਸਦੀਕ ਜੀ ਨੇ ਪੰਜਾਬੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈ। ਜੇ ਉਹਨਾਂ ਦੀਆਂ ਹਿੱਟ ਫਿਲਮਾਂ ਦੇ ਨਾਮ ਲਈਏ ਤਾਂ ਰਾਣੋ, ਪੁੱਤ ਜੱਟਾਂ ਦੇ, ਪਟੋਲਾ, ਜੱਟ ਜਿਉਣਾ ਮੋੜ, ਤਬਾਹੀ ਤੇ ਕਈ ਹੋਰ ਫਿਲਮਾਂ ਵੀ ਨੇ। ਜੱਟ ਜਿਉਣਾ ਮੋੜ ਫਿਲਮ ਦੇ ਵਿੱਚ ਉਹਨਾਂ ਦਾ ਚਤਰੇ ਦਾ ਕਿਰਦਾਰ ਤੇ ਤਬਾਹੀ ਫਿਲਮ ਦੇ ਵਿੱਚ ਥਾਣੇਦਾਰ ਦਾ ਕਿਰਦਾਰ ਬਹੁਤ ਹੀ ਹਿੱਟ ਹੋਇਆ। ਫਿਲਮਾਂ ਦੇ ਨਾਲ ਨਾਲ ਲੜੀਵਾਰ ਨਾਟਕਾਂ ਦੇ ਵਿੱਚ ਵੀ ਸਦੀਕ ਜੀ ਨੇ ਕੰਮ ਕੀਤਾ ਹੈ। ਮੁਹੰਮਦ ਸਦੀਕ ਜੀ ਨੂੰ ਆਪਣੀ ਗਾਇਕੀ ਦੇ ਲਈ ਕਈ ਅਵਾਰਡ ਵੀ ਮਿਲ ਚੁੱਕੇ ਨੇ ਤੇ PTC Punjabi ਵੱਲੋਂ ਉਹਨਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਨਾਲ ਵੀ ਸਨਮਾਨਿਤ ਕੀਤਾ ਜਾ ਚੁੱਕਾ। ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਜਾਣਕਾਰੀ ਦੇ ਨਾਲ। ਉਦੋਂ ਤੱਕ ਜੁੜੇ ਰਹੋ ਚੈਨਲ ਦੇ ਨਾਲ।